ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਅੱਜ Fateh punjab news। ਅੱਜ ਦਾ ਮੇਰਾ ਵਿਸ਼ਾ ਹੈ, ਸਹਿਜ ਸੁਆਦ ਤੋਂ ਦੂਰ ਹੁੰਦੇ ਗਏ ਪੰਜਾਬੀ, ਲੱਚਰਤਾ ਨੇ ਨਿਭਾਇਆ ਨਾਂਹ ਪੱਖੀ ਰੋਲ। ਜਿਸ ਤਰ੍ਹਾਂ ਅੱਜ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਉਹ ਪੁਰਾਣਾ ਚਮਕੀਲੇ ਦਾ ਦੌਰ ਔਰ ਉਹਦੇ ਗਾਣਿਆਂ ਨੂੰ ਫਿਰ ਪ੍ਰਮੋਟ ਕੀਤਾ ਜਾ ਰਿਹਾ ਹੈ, ਇਹ ਫਿਰ ਹੀ ਸਾਡੇ ਨੌਜਵਾਨ ਵਰਗ ਲਈ ਇੱਕ ਬਹੁਤ ਹੀ ਭੈੜਾ ਸੰਦੇਸ਼ ਜਾ ਰਿਹਾ ਹੈ। ਪਰ ਮੈਂ ਸਮਝਦਾ ਵਾਂ ਕਿ ਇਹਦੇ ਵਿੱਚ ਸਾਡਾ ਜਿਹੜੇ ਕਲਾਕਾਰ ਨੇ ਉਹਨਾਂ ਦਾ ਕਸੂਰ ਤਾਂ ਹੈਗਾ ਹੀ ਆ, ਲੇਕਿਨ ਸਾਡੀਆਂ ਪੀੜ੍ਹੀਆਂ ਜੋ ਉਹਨਾਂ ਨੂੰ ਸੁਣਦੇ ਨੇ ਉਹਨਾਂ ਦਾ ਕਸੂਰ ਵੀ ਇਸ ਤੋਂ ਜ਼ਿਆਦਾ ਹੈ। ਗੰਧਲੀ ਗਾਇਕੀ, ਹੌਲੀਆਂ ਲਿਖਤਾਂ, ਅਨੈਤਿਕ ਫਿਲਮਾਂ ਅਤੇ ਅਭੱਦਰੀ ਪ੍ਰਵਚਨ ਤਾਂ ਹੀ ਫੈਲਦੇ ਨੇ ਜਦੋਂ ਸਮਾਜ ਇਹਨਾਂ ਨੂੰ ਪ੍ਰਵਾਨ ਕਰਦਾ ਹੈ। ਚੰਗੇ ਨੂੰ ਨਕਾਰਨ ਦਾ ਨਤੀਜਾ ਇਹੀ ਹੁੰਦਾ ਹੈ। ਰਾਜ ਕਪੂਰ ਦੀ ਫਿਲਮ ਬੌਬੀ ਉਦੋਂ ਬਣੀ ਜਦੋਂ ਮੇਰਾ ਨਾਮ ਜੋਕਰ ਨਹੀਂ ਵੇਖੀ ਗਈ, ਯਾਨੀ ਕਿ ਮੇਰਾ ਨਾਮ ਜੋਕਰ ਵਿੱਚ ਚੰਗਾ ਇੱਕ ਮੈਸੇਜ ਸੀ, ਲੇਕਿਨ ਦੁਨੀਆ ਨੇ ਉਹ ਨਹੀਂ ਦੇਖੀ। ਔਰ ਅੱਕ ਕੇ ਇਹਨੇ ਬੌਬੀ ਫਿਲਮ ਬਣਾਈ ਰਾਜ ਕਪੂਰ ਨੇ, ਕਿਉਂਕਿ ਉਹ ਬਹੁਤ ਕਰਜ਼ਾਈ ਹੋ ਚੁੱਕਾ ਸੀ, ਪਰ ਜੋ ਲੋਕ ਚਾਹੁੰਦੇ ਸੀ ਉਹੋ ਹੀ ਕੁਝ ਬੌਬੀ ਫਿਲਮ ਵਿੱਚ ਪਰੋਸਿਆ ਗਿਆ। ਅਸ਼ਲੀਲ ਗਾਣੇ ਗਾਉਣ ਵਾਲੇ ਉਦੋਂ ਸਟਾਰ ਬਣੇ ਜਦੋਂ ਲੋਕਾਂ ਬਰਕਤ ਸਿੱਧੂ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ। ਗੂਗਲ ਉਦੋਂ ਹਰਮਨ ਪਿਆਰਾ ਹੋਇਆ ਜਦੋਂ ਲੋਕਾਂ ਕਿਤਾਬਾਂ ਤੋਂ ਮੂੰਹ ਫੇਰ ਲਿਆ। ਗੁਰਬਾਣੀ ਦਾ ਚਾਨਣ ਸਾਡਾ ਰਾਹ ਰੁਸ਼ਨਾਉਂਦਾ ਏ, ਜੁਗੋ ਜੁਗ ਅਟਲ ਸੱਚਾਈ ਹੈ। ਪੰਜਵੇਂ ਗੁਰੂ ਜੀ ਦਾ ਰਾਗ ਆਸਾ ਵਿੱਚ ਫਰਮਾਨ ਇਸੇ ਲੜੀ ਦਾ ਇੱਕ ਮਣਕਾ ਹੈ। ਮਨੁੱਖੀ ਮਨ ਚੰਚਲ ਹੈ, ਟਿਕਾਊ ਨਹੀਂ, ਭਟਕਣਾ ਦਾ ਸ਼ਿਕਾਰ ਹੈ, ਭਰੋਸਾ ਪਲਦਾ ਨਹੀਂ ਕਰਦਾ। ਦੇਖ ਤੇ ਅੰਬਰਾਂ ਵੱਲ ਹੈ, ਪਰ ਪੈਰ ਪਤਾਲ ਨੇ ਜਕੜੇ ਹੋਏ ਨੇ। ਮਾਇਆ ਦੇ ਮੋਹ ਨੇ ਮੱਕੜ ਜਾਲ 'ਚ ਉਲਝਾਇਆ ਹੋਇਆ ਹੈ। ਰਾਤੋਂ ਰਾਤ ਅਮੀਰਜ਼ਾਦਿਆਂ ਦੀ ਸ਼੍ਰੇਣੀ ਦੀ ਸ਼ਮੂਲੀਅਤ ਕਰਨੀ ਲੋਚਦੇ ਨੇ। ਪ੍ਰਵਿਰਤੀ ਦੀ ਗੁਰੂਤਾ ਤੋਂ ਦੂਰ ਹੋਈ ਜਾਂਦਾ ਹੈ। ਅੰਮ੍ਰਿਤ ਵੇਲੇ ਦੀ ਸੂਰਜ ਦੀ ਲਾਲੀ ਨਾਲੋਂ ਚਿਮਨੀਆਂ ਵਿੱਚੋਂ ਨਿਕਲਦਾ ਕਾਲਾ ਧੂੰਆਂ ਆਕਰਸ਼ਿਤ ਕਰਦਾ ਹੈ। ਉਸ ਨੂੰ ਤਰੱਕੀ ਮੰਨੀ ਬੈਠੇ ਨੇ। ਹਜ਼ਾਰਾਂ ਉਲਝਣਾਂ ਵਿੱਚ ਜਕੜਿਆ ਹੋਇਆ, ਪਰ ਇਹ ਫਿਰ ਵੀ ਅੰਤਰ ਆਤਮਾ ਤੋਂ ਉਲਟ ਉਡਾਰੀਆਂ ਮਾਰਦਾ ਫਿਰਦਾ ਹੈ। ਨਿਰਮਲ ਜਲ ਦੀ ਖੇਲ ਨੂੰ ਗੰਧਲਾ ਪਾਣੀ ਦੱਸਦਾ ਹੈ। ਸੁਮੱਤ ਦਾ ਸਾਥ ਛੁੱਟਦਾ ਜਾਂਦਾ ਅਤੇ ਕੁਪੱਤ ਆਪਣੀ ਚਕਾਚੌਂਧ ਨਾਲ ਮਹੱਤਵਪੂਰਨ ਬਣੀ ਜਾਂਦਾ ਹੈ। ਰਾਤ ਦੇ ਹਨੇਰੇ ਵਿੱਚ ਜਗਦੇ ਬੁਝਦੇ ਲਾਟੂ ਕਿਸੇ ਸੁਪਨਮਈ ਸੰਸਾਰ ਦੀ ਸਿਰਜਣਾ ਕਰਦੇ ਜਾਪਦੇ ਨੇ। ਕਲਪਨਾ ਉੱਪਰ ਲੈ ਕੇ ਤੁਰਦੀ ਹੈ, ਜਿੱਧਰ ਚਮਕਦੀਆਂ ਰੋਸ਼ਨਾਂ ਅੱਖਾਂ ਚੁੰਧਿਆ ਦਿੰਦੀਆਂ ਨੇ।
ਰਾਹਵਾਂ ਦੀ ਤਿਕਲਣਬਾਜ਼ੀ ਪੈਰ ਨਹੀਂ ਲੱਗਣ ਦਿੰਦੀ, ਪਰ ਦੁਨੀਆ ਮਸਤ ਹੈ। ਧਾਰਮਿਕ ਅਕੀਦੇ ਛੁੱਟਦੇ ਛੁੱਟਦੇ ਪਿੱਛੇ ਰਹਿ ਗਏ। ਪਹੁ ਫੁਟਾਲੇ ਗੁਰੂ ਘਰਾਂ ਤੋਂ ਆਉਂਦੀਆਂ ਧੁਨੀਆਂ ਕੰਨਾਂ ਨੂੰ ਪਹੁੰਚਦੀਆਂ ਨਹੀਂ, ਕਿਉਂਕਿ ਮਨ ਕੰਨ ਪਾੜਵੀਆਂ ਆਵਾਜ਼ਾਂ ਦਾ ਆਦੀ ਹੋ ਚੁੱਕਾ ਹੈ। ਕਹਿੰਦੇ ਨੇ, ਇਬਾਦਤ ਸਬਰ ਬਖਸ਼ਦੀ ਹੈ ਤੇ ਆਕਰਸ਼ਣ ਤ੍ਰਿਸ਼ਨਾ। ਮਨ ਦੀ ਚੰਚਲਤਾ ਦਾ ਥਾਹ ਨਹੀਂ ਪਾਇਆ ਕਿਸੇ ਨੇ। ਕਈ ਵਾਰੀ ਪੱਥਰਾਂ ਤੋਂ ਰੱਬ ਲੱਭਣ ਤੁਰ ਪੈਂਦੇ ਨੇ ਤੇ ਭਾਲ ਵੀ ਲੈਂਦੇ ਨੇ। ਅਗਲੀ ਵਾਰੀ ਉਹੀ ਪੱਥਰ ਪੈਰ ਦਾ ਰੋੜਾ ਬਣ ਜਾਂਦੇ ਨੇ ਤੇ ਬੰਦਾ ਮੂਧੇ ਮੂੰਹ ਡਿੱਗ ਪੈਂਦਾ ਹੈ। ਫਰਕ ਸਿਰਫ ਸੋਚ ਦਾ ਹੈ। ਹਜ਼ਾਰਾਂ ਟਨ ਭਾਰਾ ਜਹਾਜ਼ ਲੱਕੜੀ ਦੇ ਸਿਰ ਪਾਣੀ ਉੱਤੇ ਤੈਰਦਾ ਰਹਿੰਦਾ ਹੈ, ਪਰ ਇੱਕ ਨਿੱਕੀ ਜਿਹੀ ਸੂਈ ਡੂੰਘੇ ਸਮੁੰਦਰ ਦੀ ਖੱਡ ਵਿੱਚ ਡਿੱਗ ਪੈਂਦੀ ਹੈ। ਜ਼ਿੰਦਗੀ ਦਾ ਕੋਈ ਵੀ ਪੱਖ ਲੈ ਲਵੋ, ਬੁਰਾਈ ਇੱਕ ਮਿਕਨਾਤੀਸੀ ਖਿੱਚ ਰੱਖਦੀ ਹੈ, ਨਿਰੀ ਅਸਮਾਨੀ ਬਿਜਲੀ ਹੈ। ਪਲਾਂ ਛਿਣਾਂ ਵਿੱਚ ਚਾਨਣ ਦੀ ਲੀਕ ਜਿਹੀ ਖਿੱਚ ਕੇ ਹਨੇਰੇ ਖੂਹ ਵੱਲ ਲੈ ਜਾਂਦੀ ਹੈ। ਸਹੂਲਤਾਂ ਦਾ ਭੰਡਾਰ ਆ, ਪਰ ਮਨ ਉਦਾਸ, ਖਾਲੀ ਖੜ੍ਹਾ। ਯੁੱਗ ਬਦਲ ਗਿਆ, ਸਤਯੁੱਗ ਤੋਂ ਕਲਯੁੱਗ ਵਿੱਚ ਤਬਦੀਲ ਹੋ ਗਿਆ ਹੈ। ਅੰਗੂਠਾ ਮਾਲਾ ਤੋਂ ਮੋਬਾਈਲ ਤੇ ਖਿਸਕ ਗਿਆ ਹੈ। ਸਮੇਂ ਦੀ ਚਾਲ ਨਾਲ ਜ਼ਮਾਨੇ ਨੇ ਰੰਗ ਬਦਲਿਆ ਹੈ। ਦੇਖਣ, ਸੁਣਨ, ਪੜ੍ਹਨ, ਵਿਚਰਨ ਵਿੱਚ ਅਚੰਭਾ ਵਾਪਰਿਆ ਹੈ। ਧਾਰਮਿਕ ਵਾਰਾਂ, ਗੀਤ ਵਿਰਸੇ ਨੂੰ ਨਿਹਾਰਦੇ ਸਨ। ਢਾਡੀ, ਕਵੀਸ਼ਰੀ, ਰਾਗੀ ਗੁਰਬਾਣੀ ਦੀ ਵਿਆਖਿਆ ਕਰ ਜਨ ਜੀਵਨ ਵਿੱਚ ਅਧਿਆਤਮਿਕਤਾ ਦੇ ਨਾਲ ਨਾਲ ਵੀਰ ਰਸ ਭਰਦੇ ਸਨ। ਆਗਾਜ਼ ਖੁਦਾ ਦੀ ਰਹਿਮਤ ਨਾਲ ਹੁੰਦਾ ਸੀ। ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਏ ਦੇ ਨਾਲ ਹੀ ਖੁਸ਼ੀਆਂ ਦੀ ਰੰਗੋਲੀ ਪ੍ਰਗਟ ਹੋ ਜਾਂਦੀ ਸੀ। ਗੀਤਾਂ ਵਿੱਚ ਪੜ੍ਹਾਈ ਲਿਖਾਈ ਅਤੇ ਹਾਂ ਵਾਚਕ ਨਜ਼ਰੀਆ ਝਲਕਦਾ ਸੀ। ਕਰਵਟਾਂ ਲੈਂਦੇ ਪੰਜਾਬ ਦੀ ਦ੍ਰਿਸ਼ਟੀ ਵਿੱਦਿਆ ਦੇ ਮੰਦਰਾਂ ਦੀ ਬਾਤ ਪਾਉਣ ਨੂੰ ਉਤਾਵਲੀ ਸੀ। ਊੜਾ ਐੜਾ ਈੜੀ, ਊੜਾ ਐੜਾ ਵੇ, ਮੈਨੂੰ ਜਾਣ ਦੇ ਸਕੂਲੇ ਇੱਕ ਵਾਰ ਹਾੜਾ ਵੇ। ਔਰ ਪੰਜਾਬੀਆਂ ਦਾ ਵਿਰਸਾ ਪੂਰੀ ਟੌਰ ਬਣਾਈ ਰੱਖਦਾ ਹੈ। ਮੱਖਣਾਂ ਦੇ ਪੇੜੇ ਤੇ ਮਲਾਈਆਂ ਖਾਣ ਨੂੰ, ਡੋਲੀਆਂ ਤੇ ਰੱਥ ਤੇਰੇ ਸਹੁਰੇ ਜਾਣ ਨੂੰ, ਰੇਲਾਂ ਤੇ ਹਮੇਲਾ ਬੱਤੀ ਬੰਦ ਪਾਉਣ ਨੂੰ, ਵੀਰਾਂ ਦੀਆਂ ਘੋੜੀਆਂ ਤੇ ਗੀਤ ਗਾਉਣ ਨੂੰ। ਸ਼ਬਦ ਨੱਚਦੇ ਲੱਗਦੇ ਸਨ। ਮੱਥਾ ਹੱਥ ਮੱਲੋ ਮੱਲੀ ਕੰਨ ਤੇ ਅਤੇ ਸੱਜਾ ਹੱਥ ਠਹਿਰਾ ਜਾਂਦਾ ਸੀ।
ਕੀ ਹੋਇਆ ਕੁੜੀ ਐ ਤੂੰ ਦਿੱਲੀ ਸ਼ਹਿਰ ਦੀ, ਮੈਂ ਵੀ ਜੱਟ ਲੁਧਿਆਣੇ ਦਾ ਔਰ ਮਾਵੇ ਵਾਲੀ ਪੱਗ ਦਾ ਟੌਰ ਹੋਰ ਉੱਚਾ ਹੋ ਜਾਂਦਾ ਸੀ। ਗੀਤਾਂ ਵਿੱਚ ਰਿਸ਼ਤਿਆਂ ਦੀ ਪਵਿੱਤਰਤਾ, ਹੱਥ ਜੁੜ ਜਾਂਦੇ ਸਨ। ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ, ਇਹ ਕੁਲਦੀਪ ਮਾਣਕ ਦਾ ਗਾਣਾ ਸੀ ਔਰ ਦੇਵ ਥਰੀਕੇ ਵਾਲੇ ਨੇ ਇਹ ਗੀਤ ਮਾਣਕ ਦੀ ਮਾਂ ਦੇ ਮਰਨ 'ਤੇ ਲਿਖਿਆ ਸੀ, ਪਰ ਦੁਨੀਆ ਭਰ ਦੀਆਂ ਮਾਵਾਂ ਨੂੰ ਸਮਰਪਿਤ ਸੀ ਇਹ ਗਾਣਾ। ਲਫ਼ਜ਼ਾਂ ਦੇ ਮਾਇਨੇ ਹੋਰ ਪਵਿੱਤਰ ਤਸਵੀਰ ਸਾਹਮਣੇ ਲਿਆ ਧਰਦੇ ਸਨ। ਹੋਇਆ ਕੀ ਜੇ ਧੀ ਜੰਮ ਲਈ, ਕੁੱਖ ਤਾਂ ਸੁਲੱਖਣੀ ਹੋਈ। ਕਿੱਸੇ ਹੀਰ ਰਾਂਝਾ, ਸੱਸੀ ਪੁੰਨੂ, ਦੁੱਲਾ ਭੱਟੀ, ਧੰਨਾ ਭਗਤ, ਰਾਜਾ ਰਸਾਲੂ, ਸੁੱਚਾ ਸੂਰਮਾ ਅਤੇ ਜਿਊਣਾ ਮੋੜ ਇਤਿਹਾਸ ਨੂੰ ਪ੍ਰਤੱਖ ਰੂਪਮਾਨ ਕਰ ਜਾਂਦੇ ਸਨ। ਗੌਤਮ ਦੇ ਟਿੱਲੇ ਤੋਂ ਹੀਰ ਦੇ ਸਾਕਸ਼ਾਤ ਦਰਸ਼ਨ ਇਹਨਾਂ ਬੋਲਾਂ ਰਾਹੀਂ ਹੋ ਜਾਂਦੇ ਸਨ। ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ। ਚੰਗੇ ਗੀਤ ਸਹਿਜ ਦੀ ਤਰਜਮਾਨੀ ਕਰਦੇ ਹਨ। ਨਰਿੰਦਰ ਬੀਬਾ ਦਾ ਗਾਇਆ ਗੀਤ ਗਗਮ ਦਮਾਮਾ ਵੱਜਿਆ ਸਿੰਘੋ ਸਰਦਾਰੋ, ਅੱਜ ਵੈਰੀ ਚੜ੍ਹ ਕੇ ਆ ਗਿਆ, ਤੁਸੀਂ ਜਾ ਲਲਕਾਰੋ, ਨੌਜਵਾਨਾਂ ਨੂੰ ਜੋਸ਼ ਨਾਲ ਭਰ ਦਿੰਦਾ ਸੀ। ਪੰਜਾਬੀ ਗੀਤਾਂ ਦੀ ਠੇਠ ਪੇਂਡੂ ਸ਼ਬਦਾਵਲੀ ਲੋਕ ਮਨਾਂ ਵਿੱਚ ਘਰ ਕਰ ਜਾਂਦੀ ਸੀ। ਬਹੁਤਾਤ ਚੰਗਾ ਲਿਖਣ ਤੇ ਗਾਉਣ ਵਾਲਿਆਂ ਦੀ ਹੁੰਦੀ ਸੀ। ਰੋਮਾਂਸਵਾਦ ਵੀ ਹੁੰਦਾ ਸੀ ਜ਼ਰੂਰ, ਜੋ ਚਿਹਰਿਆਂ 'ਤੇ ਗੁਲਾਬੀ ਭਾ ਦੀ ਮਾਰਨ ਲੱਗ ਪੈਂਦਾ ਸੀ, ਪਰ ਸੀ ਲੱਚਰਤਾ ਤੋਂ ਕੋਹਾਂ ਦੂਰ। ਗਾਇਕ ਹਿੱਕ ਦੇ ਜ਼ੋਰ ਨਾਲ ਗਾਉਂਦੇ ਸਨ ਅਤੇ ਰੂਹ ਵਿੱਚ ਉਤਰ ਜਾਂਦੇ ਸਨ। ਗੀਤਕਾਰ ਵੀ ਅਸ਼ਲੀਲਤਾ ਪਰੋਸਣ ਦਾ ਹੀਆ ਨਹੀਂ ਸੀ ਕਰਦੇ ਅਤੇ ਕਿਉਂਕਿ ਲੋਕ ਕਚਹਿਰੀ ਵਿੱਚ ਸ਼ਰਮਿੰਦਾ ਨਾ ਹੋਣਾ ਪਵੇ। ਚੰਗਾ ਮਾੜਾ ਨਾਲ ਚੱਲਦੇ। ਅੱਜ ਵੀ ਹੀਰਿਆਂ ਦੀ ਕਦਰ ਹੁੰਦੀ ਆ। ਯਮਲਾ ਜੱਟ, ਗੁਰਮੀਤ ਬਾਵਾ, ਵਡਾਲੀ ਭਰਾ, ਹਾਕਮ ਸੂਫੀ ਵਰਗਿਆਂ ਦੇ ਕਲਾਮਾਂ ਨੂੰ ਸਲੂਟ ਵੱਜਦੇ ਨੇ। ਪਾਰਖੂ ਅਜੇ ਵੀ ਮੌਜੂਦ ਨੇ। ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲੜੇ ਨੂੰ ਦਿੱਤੇ, ਬੜੀ ਲੋਰ ਦੇ ਨੇ ਅੱਖਰ। ਇਹ ਸਤਿੰਦਰ ਸਰਤਾਜ ਦਾ ਬੋਲਿਆ ਹੋਇਆ ਗੀਤ ਹੈ। ਇਹ ਨਹੀਂ ਕਿ ਪੁਰਾਣੇ ਸਮੇਂ ਗੀਤਕਾਰੀ ਮਿਆਰ ਤੇ ਨੀਵੀਂ ਨਹੀਂ ਸੀ।
ਕਦੋਂ ਕੋਈ ਟਾਵਾਂ ਟੱਲਾ ਗੀਤ ਸ਼ਰਮ ਦਾ ਸਬੱਬ ਬਣਦਾ ਸੀ। ਬਾਬੇ ਬਖਤੌਰੇ ਦੀ ਗੱਲ, ਗੋਲ ਮਸਕਰੀ ਜਾਂ "ਉਹ ਦੇਖੋ, ਉਹ ਦੇਖੋ, ਸੜਕਾਂ 'ਤੇ ਅੱਗ ਤੁਰੀ ਜਾਂਦੀ ਆ" ਵਰਗੇ ਬੋਲ ਦੁੱਧ ਵਿੱਚ ਕਾਂਜੀ ਘੋਲ ਦਿੰਦੇ ਸਨ। ਰਿਸ਼ਤਿਆਂ ਦੀ ਪਾਕੀਜ਼ਗੀ ਭੰਗ ਕਰਨ ਦੀ ਕੋਈ ਕਸਰ ਨਹੀਂ ਸਨ ਛੱਡਦੇ। ਪਰ ਫੇਰ ਵੀ ਅੱਜ ਵਰਗਾ ਸ਼ੋਰ ਸ਼ਰਾਬਾ ਅਜੇ ਹੋਂਦ ਵਿੱਚ ਨਹੀਂ ਸੀ ਆਇਆ। ਹਥਿਆਰਾਂ, ਨਸ਼ਿਆਂ, ਫੁਕਰਪੁਣੇ ਦਾ ਰਿਵਾਜ ਨਹੀਂ ਸੀ। ਗਾਇਕੀ ਸ਼ੂਕ ਦੇ ਦਰਿਆ ਵਰਗੀ ਹੁੰਦੀ ਸੀ। ਮਨੁੱਖੀ ਮਨ ਦੀ ਇਹ ਕਮਜ਼ੋਰੀ ਹੈ ਕਿ ਉਹ ਸੱਭਿਆ ਤੇ ਅਸ਼ਲੀਲਤਾ ਵੱਲ ਜਲਦੀ ਉਲਾਰ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਬੇਹੂਦਾ ਬੋਲ ਤੋਂ ਸੁਰਾਂ ਜਲਦੀ ਜ਼ਬਾਨ 'ਤੇ ਚੜ੍ਹ ਜਾਂਦੀਆਂ ਨੇ। ਸੱਭਿਆਚਾਰ ਅਤੇ ਵਿਰਸੇ ਤੋਂ ਦੂਰ ਇਹ ਲਿਖਤਾਂ ਮਨਾਂ ਨੂੰ ਵਸ਼ੈਲਾ ਕਰ ਦਿੰਦੀਆਂ ਨੇ। ਪੌਪ ਮਿਊਜ਼ਿਕ ਨੇ ਪੰਜਾਬ ਨੂੰ ਪਾਪ ਦੇ ਕੰਢੇ ਲਿਆ ਖੜ੍ਹਾ ਕਰ ਦਿੱਤਾ ਹੈ। ਬਿਨਾਂ ਸਿਰ ਪੈਰ ਦੇ ਰੈਪ ਦਾ ਸੁਰ ਦੇ ਤਾਲ ਨਾਲ ਕੋਈ ਮੇਲ ਨਹੀਂ। ਵਾਹ ਵਾਹ ਦੀ ਜਗ੍ਹਾ ਵਿਊਜ਼ ਨੇ ਲੈ ਲਈ ਹੈ। ਅਜੀਬੋ ਗਰੀਬ ਹਰਕਤਾਂ ਕਰਦੇ ਇਹ ਅਖੌਤੀ ਗਾਇਕ ਕੋਰੇ ਮਨਾਂ 'ਤੇ ਡੂੰਘੀ ਸੱਟ ਮਾਰਦੇ ਨੇ। ਚੰਦ ਸਿੱਕਿਆਂ ਦੀ ਛੁਣਕਾਰ ਨੇ ਸਮਾਜ ਨੂੰ ਗੰਧਲਾ ਕਰ ਛੱਡਿਆ ਹੈ। ਇੱਕ ਨਾਮੀ ਗਾਇਕ ਦਾ ਗਾਇਆ "ਦਿਲ ਲੈ ਗਈ ਕੁੜੀ ਗੁਜਰਾਤ ਦੀ" ਲੱਚਰਤਾ ਦੀ ਨਿਮਾਣ ਸੀ, ਜਿੱਥੇ ਆਮ ਸਰੋਤੇ ਦੇ ਮੂੰਹੋਂ ਨਿਕਲਦਾ ਸੀ ਕਿ ਇਹ ਗੀਤ ਸੁਣਨ ਨਾਲੋਂ ਦੇਖਣ ਯੋਗ ਵੱਧ ਹੈ। ਸਮਾਜ ਨੂੰ ਕੀ ਪਰੋਸਿਆ ਜਾ ਰਿਹਾ ਹੈ, ਅੱਖ ਨੀਵੀਂ ਹੋ ਜਾਂਦੀ ਹੈ। ਪੌਵੇ ਜਿੰਨੇ ਕੱਦ ਵਾਲੀਏ, ਭਾਲਦੀ ਏਂ ਦੇਸੀ ਦਾ ਡਰੰਮ ਨੀ। ਸਾਰਾ ਪਿੰਡ ਤੇਰਾ ਗੈਂਗਲਾਰਡ ਬਣਿਆ, 18ਵੇਂ ਦੇ ਮੁੰਡਾ ਬਦਨਾਮ ਹੋ ਗਿਆ। ਲੱਕ 20-20 ਕੁੜੀ ਦਾ ਆਪਣੇ ਸਮੇਂ ਦੇ ਹਿੱਟ ਗੀਤ ਰਹੇ ਨੇ, ਪਰ ਕੀ ਸੁਨੇਹਾ ਦੇ ਕੇ ਗਏ ਨੇ ਸਾਡੇ ਸਮਾਜ ਨੂੰ? ਸਾਡੀਆਂ ਪੀੜ੍ਹੀਆਂ ਨੂੰ ਇਹ ਕੀ ਸੁਨੇਹਾ ਦੇਣਗੇ? ਗੁੰਡਾਗਰਦੀ, ਜੱਟਪਣੇ ਦਾ ਨੰਗਾ ਨਾਚ ਸਜਾ ਕੇ ਕੀ ਅਸੀਂ ਅਸਲੀਅਤ ਤੋਂ ਦੂਰ ਨਹੀਂ ਜਾ ਰਹੇ? ਭਾਈਚਾਰਕ ਸਾਂਝਾਂ ਤਿਲਕ ਰਹੀਆਂ ਨੇ। ਜੱਟ ਕਰਜ਼ਿਆਂ ਥੱਲੇ ਦੱਬਿਆ ਖੁਦਕੁਸ਼ੀਆਂ ਕਰ ਰਿਹਾ ਹੈ। ਮਾਪੇ ਨਸ਼ਿਆਂ ਦੀ ਦਲਦਲ ਵਿੱਚੋਂ ਬਚਾਉਣ ਲਈ ਅਣਭੋਲ ਰੂਹਾਂ ਨੂੰ ਬੇਗਾਨੀਆਂ ਧਰਤੀਆਂ ਵੱਲ ਧੱਕ ਰਹੇ ਨੇ। ਚਾਵਾਂ ਨਾਲ ਬਣਾਏ ਬੰਗਲੇ ਭੂਤਵਾੜੇ ਬਣ ਰਹੇ ਨੇ। ਕਹਿੰਦੇ ਨੇ, ਮੂਰਖਾਂ ਦੀ ਬਰਾਤ ਨਾਲੋਂ ਸਿਆਣਿਆਂ ਦੀ ਮਕਾਨ ਚੰਗੀ ਹੁੰਦੀ ਹੈ। ਨਾਮਵਰ ਲੇਖਕ ਪਾਲੀ ਭੁਪਿੰਦਰ ਲਿਖਦਾ ਹੈ, ਬੌਬੀ ਉਦੋਂ ਬਣੀ ਜਦੋਂ ਤੁਸੀਂ ਮੇਰਾ ਨਾਮ ਜੋਕਰ ਨਹੀਂ ਵੇਖੀ। ਹਰਮਨ ਚੀਮਾ ਉਦੋਂ ਸਟਾਰ ਬਣਿਆ ਜਦੋਂ ਤੁਸੀਂ ਬਰਕਤ ਸਿੱਧੂ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ।
ਗੂਗਲ ਉਦੋਂ ਤੁਹਾਡੀ ਔਕਾਤ ਬਣਿਆ ਜਦੋਂ ਤੁਸੀਂ ਕਿਤਾਬਾਂ ਤੋਂ ਮੂੰਹ ਫੇਰ ਲਏ। ਤੁਸੀਂ ਬਾਗਾਂ ਵਿੱਚੋਂ ਲੰਘਣਾ ਬੰਦ ਕਰ ਦਿੱਤਾ। ਤੁਹਾਨੂੰ ਕਾਰਡਾਂ 'ਤੇ ਛਪੇ ਫੁੱਲਾਂ ਤੋਂ ਵੱਧ ਕੀ ਮਿਲਣਾ ਸੀ? ਹਾਸਾ ਆ ਰਿਹਾ ਹੈ। ਬਾਂਦਰ ਗਿਲਾ ਕਰ ਰਹੇ ਹਨ ਕਿ ਉਹਨਾਂ ਨੂੰ ਅਦਰਕ ਪੇਸ਼ ਨਹੀਂ ਕੀਤੀ ਗਈ। ਸਾਡੀ ਫਿਤਰਤ ਦਾ ਇਸ ਤੋਂ ਵਧੀਆ ਸਾਫ਼ ਕੀ ਹੋ ਸਕਦਾ ਹੈ? ਚੰਗਿਆਈ ਇੱਕ ਚਿਰ ਸਥਾਈ ਹੁੰਦੀ ਹੈ। ਲੱਚਰਤਾ ਪਲ ਦੋ ਪਲ ਦੀ ਮਹਿਮਾਨ ਤਾਂ ਬਣ ਸਕਦੀ ਹੈ, ਪਰ ਅਗਲੇ ਹੀ ਛਿਣ ਮਤਲਬ ਕਿਸੇ ਹੋਰ ਵਿਚਾਰ ਨੂੰ ਲੱਚਰ ਲੱਛਣ ਤੁਰ ਪੈਂਦੇ ਨੇ। ਆਉਣ ਵਾਲੀਆਂ ਨਸਲਾਂ ਸਾਡੇ 'ਚੋਂ ਨਜ਼ਰਾਂ ਟਿਕਾਈ ਬੈਠੀਆਂ ਨੇ। ਦੇਖੀਏ ਕਿਤੇ ਬਾਲ ਮਨਾਂ ਸਾਹਮਣੇ ਅੱਖਾਂ ਨੀਵੀਆਂ ਕਰਨ ਦੀ ਨੌਬਤ ਨਾ ਆ ਜਾਵੇ। ਇਹਨਾਂ ਗੰਧਲੇ ਖਿਆਲਾਂ ਦੇ ਵਧਣ ਫੁੱਲਣ ਵਿੱਚ ਸਾਡੀ ਪੀੜ੍ਹੀ ਵੀ ਬਰਾਬਰ ਦੀ ਗੁਨਾਹਗਾਰ ਬਣੇਗੀ। ਇਤਿਹਾਸ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਇਸ ਦੇ ਨਾਲ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਔਰ ਆਸ ਕਰਦਾ ਹਾਂ ਕਿ ਇਹ ਲੇਖ ਜਿਹੜਾ ਵਾ, ਆਰਟੀਕਲ ਤੁਹਾਨੂੰ ਕਿੱਦਾਂ ਦਾ ਲੱਗੇਗਾ, ਆਪਣੇ ਵਿਚਾਰ ਜ਼ਰੂਰ ਦਿਓ ਔਰ ਇਸ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਦੇ ਨਾਲ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ।